ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸ਼ੁਰੂਆਤ ਕਰਦੇ ਹਾਂ ਜੀ ਤੋਰੀਏ ਦੇ ਸੋਹਣੇ ਸੋਹਣੇ ਫੁੱਲਾਂ ਤੋਂ। ਤੁਸੀਂ ਦੇਖ ਵੀ ਸਕਦੇ ਹੋ ਕਿ ਤੋਰੀਏ ਨੂੰ ਫੁੱਲ ਜਿਹੜੇ ਉਹ ਨਿਕਲ ਵੀ ਆਏ ਆ। ਮਹੀਨੇ ਕੁ ਦਾ ਹੀ ਹੋਇਆ ਹਜੇ ਤੇ ਸਾਗ ਵੀ ਇਹਦਾ ਬਣ ਗਿਆ, ਤੇ ਸਾਗ ਤੋਂ ਬਾਅਦ ਇਹਦੇ ਜਿਹੜੇ ਫੁੱਲ ਵੀ ਸ਼ੁਰੂ ਹੋ ਗਏ ਨਿਕਲਣੇ। ਤੇ ਅੱਜ ਮੇਨ ਆਪਾਂ ਵੀਡੀਓ ਬਣਾਉਣੀ ਆ ਜੀ, ਇੱਕ ਆਰਗੈਨਿਕ ਫਰਟੀਲਾਈਜ਼ਰ ਬਣਾਉਣਾ, ਇੱਕ ਆਰਗੈਨਿਕ ਕੈਮੀਕਲ ਤੁਸੀਂ ਕਹਿ ਸਕਦੇ ਹੋ। ਓਨਾ ਅਸਰ ਇਹ ਜਿਹੜਾ ਵਾ ਖਾਦ ਆਪਣਾ ਕਰੂਗਾ। ਤੇ ਆਪਾਂ ਬਣਾਉਣ ਦਾ ਜਿਹੜਾ ਤਰੀਕਾ ਤੁਹਾਡੇ ਨਾਲ ਲੱਗੇ ਆ ਸ਼ੇਅਰ ਕਰਨ, ਤੁਸੀਂ ਫੁੱਲ ਵੀਡੀਓ ਜ਼ਰੂਰ ਦੇਖਿਓ ਇਹ, ਇਹਦੇ ਵਿੱਚ ਬਹੁਤ ਸਾਰੀ ਤੁਹਾਨੂੰ ਨੌਲੇਜ ਮਿਲੂਗੀ ਜੇ ਤੁਸੀਂ ਆਰਗੈਨਿਕ ਖੇਤੀ ਕਰਦੇ ਹੋ ਛੱਤ ਤੇ। ਤੇ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦੀ ਹੈ ਜੀ ਨਿੰਮ ਦੇ ਪੱਤੇ। ਉਹਦੇ ਵਾਸਤੇ ਮੈਂ ਇੱਥੋਂ ਨਿੰਮ ਲੈਣ ਆਈ ਆ। ਤੇ ਸਭ ਤੋਂ ਪਹਿਲਾਂ ਮੈਂ ਨਿੰਮ ਦੇ ਪੱਤੇ ਤੋੜ ਲਵਾਂ, ਫਿਰ ਅੱਗੇ ਆਪਾਂ ਤੁਹਾਡੇ ਨਾਲ ਵੀਡੀਓ ਜਿਹੜੀ ਉਹ ਸ਼ੇਅਰ ਕਰਦੇ ਆ। ਨਿੰਮ ਮੈਂ ਤੋੜ ਕੇ ਲਿਆਈ ਆ, ਤੁਸੀਂ ਦੇਖ ਸਕਦੇ ਹੋ ਕਾਫੀ ਸਾਰੀ ਮੈਂ ਨਿੰਮ ਲਿਆਈ ਆ। ਇਹ ਮੈਂ ਬਣਾ ਰਹੀ ਆ ਜੀ ਵੀਹ ਲੀਟਰ ਦਾ। ਤੇ ਆ ਮੈਂ ਵਿੱਚ ਲਿਆਈ ਆ ਸੁਹਾਂਜਣਾ ਤੇ ਕੁਛ ਮੈਂ ਲਿਆਈ ਆ ਜੀ ਪਿਆਜ਼ ਦੇ ਛਿਲਕੇ। ਬਸ ਇਹ ਤਿੰਨ ਚੀਜ਼ਾਂ ਤੋਂ ਤੁਹਾਨੂੰ ਚਾਹੀਦੀਆਂ ਆ ਤੇ ਇਹ ਆਮ ਆਪਾਂ ਨੂੰ ਘਰਾਂ ਦੇ ਵਿੱਚੋਂ ਫ੍ਰੀ ਹੀ ਮਿਲ ਜਾਂਦੀਆਂ ਆ। ਕੁਛ ਵੀ ਇਹਦੇ ਵਿੱਚ ਤੁਹਾਨੂੰ ਮੁੱਲ ਖਰੀਦਣ ਦੀ ਜ਼ਰੂਰਤ ਨਹੀਂ ਹੈਗੀ। ਲੇਕਿਨ ਇਹ ਇੰਨਾ ਇੱਕ ਵਧੀਆ ਮਜ਼ਬੂਤ ਤੁਸੀਂ ਕਹਿ ਸਕਦੇ ਹੋ ਇੱਕ ਟੌਨਿਕ, ਇੱਕ ਫੰਗੀਸਾਈਡ ਬਣਦਾ ਵੀ, ਜਿਹਦੇ ਵਿੱਚ ਸ਼ਾਇਦ ਕੋਈ ਇਹੋ ਜਿਹਾ ਨਿਊਟ੍ਰੀਸ਼ਨ ਹੋਊਗਾ ਵੀ ਜਿਹੜਾ ਨਹੀਂ ਹੈਗਾ। ਕੀਟਨਾਸ਼ਕ ਇੱਕ ਬਹੁਤ ਵਧੀਆ ਫੰਗੀਸਾਈਡ ਤੇ ਆਪਣਾ ਨਿਮਾਟੋਡ ਵਾਸਤੇ ਵੀ ਤੁਸੀਂ ਇਹਨੂੰ ਵਰਤ ਸਕਦੇ ਹੋ। ਤੇ ਮੇਨ ਇੱਕ ਜਿਹੜਾ ਬੈਕਟੀਰੀਆ ਇਨਫੈਕਸ਼ਨ ਆਉਂਦੀ ਆ ਬੂਟਿਆਂ ਦੇ ਵਿੱਚ, ਮਿਰਚਾਂ ਦੇ ਬੂਟਿਆਂ ਦੇ ਵਿੱਚ, ਉਹਦੇ ਵਾਸਤੇ ਬਹੁਤ ਵਧੀਆ ਆ। ਇਹਦੇ ਵਿੱਚ ਕਿਹੜੇ ਕਿਹੜੇ ਤੱਤ ਹੁੰਦੇ ਆ ਨਿੰਮ ਦੇ ਵਿੱਚ, ਪਿਆਜ਼ ਦੇ ਛਿਲਕੇ ਦੇ ਵਿੱਚ ਤੇ ਸੁਹਾਂਜਣੇ ਦੇ ਵਿੱਚ, ਇਹ ਵੀ ਆਪਾਂ ਤੁਹਾਡੇ ਨਾਲ ਅੱਗੇ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਆ ਕਿ ਕਿਹੜੇ ਕਿਹੜੇ ਫਾਇਦੇ ਜਿਹੜੇ ਤੁਹਾਨੂੰ ਇਹ ਤੋਂ ਮਿਲਣ ਵਾਲੇ ਆ। ਸਭ ਤੋਂ ਮੇਨ ਹੁਣ ਕੰਮ ਹੈਗਾ ਜੀ, ਛਿਲਕੇ ਤਾਂ ਹੈਗੇ ਹੀ ਹੈਗੇ ਆ, ਇਹਨਾਂ ਦੇ ਆਪਾਂ ਪੱਤੇ ਤੋੜ ਲਈਏ। ਪੱਤੇ ਤੋੜ ਕੇ ਆਪਾਂ ਇਹਨੂੰ ਪਾਣੀ ਦੇ ਵਿੱਚ ਪਹਿਲਾਂ ਉਬਾਲ ਲਈਏ, ਇੱਕ ਤੋਂ ਦੋ ਉਬਾਲੇ ਆਪਾਂ ਦੇ ਲਈਏ। ਉਸ ਤੋਂ ਬਾਅਦ ਫਿਰ ਅੱਗੇ ਆਪਾਂ ਤੁਹਾਡੇ ਨਾਲ ਮਿਲਦੇ ਹਾਂ। ਇੱਧਰ ਮੈਂ ਪਾਣੀ ਜੀ ਬੋਇਲ ਹੋਣ ਨੂੰ ਰੱਖ ਦਿੱਤਾ ਤੇ ਮੈਂ ਜਿਹੜੀ ਇਹਨਾਂ ਦੀ ਮਾਤਰਾ ਲਈ ਆ, ਸਭ ਤੋਂ ਪਹਿਲਾਂ ਤੁਹਾਡੇ ਨਾਲ ਸ਼ੇਅਰ ਕਰ ਦਿੰਨੀ ਆ। ਸੌ ਗ੍ਰਾਮ ਮੈਂ ਜੋਖ ਕੇ ਲਏ ਆ ਨਿੰਮ ਦੇ ਪੱਤੇ, ਸੌ ਗ੍ਰਾਮ ਲਏ ਆ ਜੀ ਮੈਂ ਪਿਆਜ਼ ਦੇ ਪੱਤੇ, ਲਗਭਗ ਮੈਂ ਵੀਹ ਗ੍ਰਾਮ ਲਿਆ ਵਾ ਜੀ ਸੁਹਾਂਜਣਾ। ਸੁਹਾਂਜਣੇ ਦੇ ਮਤਲਬ ਪੱਤੇ ਹੀ ਲੈਣੇ ਆਪਾਂ, ਟਾਹਣੀਆਂ ਨਹੀਂ ਵਿੱਚ ਲੈਣੀਆਂ, ਠੀਕ ਹੈ ਜੀ। ਇੰਨੀ ਮਾਤਰਾ ਜਿਹੜੀ ਮੈਂ ਬਣਾ ਰਹੀ ਹਾਂ ਵੀਹ ਲੀਟਰ ਦੇ ਪੰਪ ਦੀ, ਬਿਲਕੁਲ ਸਹੀ ਹੈ। ਇੰਨੀ ਦੇ ਨਾਲ ਨਾ ਤਾਂ ਕੋਈ ਸੜਨ ਵਗੈਰਾ ਹੋਣੀ ਆ ਤੇ ਨਾ ਹੀ ਮਤਲਬ ਵੱਧ ਚੀਜ਼ ਆ, ਨਾ ਹੀ ਘੱਟ ਆ, ਕਿਉਂਕਿ ਮੈਂ ਇਹ ਚੀਜ਼ਾਂ ਪਹਿਲਾਂ ਵਰਤਦੀ ਰਹਿੰਦੀ ਆ, ਤਾਂ ਮੈਂ ਆਪਦੇ ਨਾਲ ਸ਼ੇਅਰ ਲੱਗੀ ਆ ਕਰਨ। ਕਿਉਂਕਿ ਛਿਲਕੇ ਦਾ ਤਾਂ ਭਾਰ ਹੀ ਨਹੀਂ ਹੁੰਦਾ, ਪਿਆਜ਼ ਦੇ ਛਿਲਕੇ ਦਾ ਤੁਹਾਨੂੰ ਪਤਾ ਹੀ ਆ ਵੀ ਭਾਰ ਕਿੰਨਾ ਕੁ ਹੁੰਦਾ ਹਨਾ। ਤੇ ਉਹ ਸੌ ਗ੍ਰਾਮ ਦੇ ਨਾਲ ਹੀ ਜਿਹੜੀ ਆ ਮੇਰੀ ਐਡੀ ਵੱਡੀ ਆਹ ਇੱਕ ਆ ਮੇਰੇ ਕੋਲ ਸੀਗੀ ਪਰਾਤ, ਇਹ ਮੇਰੀ ਭਰ ਗਈ ਸੀਗੀ, ਠੀਕ ਆ ਜੀ। ਹੁਣ ਮੈਂ ਸਾਰਾ ਹੀ ਇਹਦੇ ਵਿੱਚ ਪਾ ਕੇ ਇਹਨੂੰ ਢੱਕ ਦੇਵਾਂ ਉੱਤੋਂ। ਢੱਕਣ ਤੋਂ ਬਾਅਦ ਮੈਂ ਇਹਨੂੰ ਦੋ ਉਬਾਲੇ ਦਵਾ ਲਵਾਂ। ਇਹ ਸਮੱਗਰੀ ਜੀ ਆਪਣੀ ਉਬਲ ਗਈ ਆ ਚੰਗੀ ਤਰ੍ਹਾਂ, ਤਿੰਨ ਤੋਂ ਚਾਰ ਮਿੰਟ ਤੱਕ ਮੈਂ ਇਹਨੂੰ ਉਬਾਲ ਲਿਆ ਵਾ। ਤੇ ਹੁਣ ਮੇਨ ਕੰਮ ਹੈਗਾ ਜੀ ਇਹਨੂੰ ਪੁਣਨਾ। ਪੁਣਨ ਤੋਂ ਬਾਅਦ ਆਪਾਂ ਇਹਨੂੰ ਠੰਡਾ ਹੋਣ ਦੇਵਾਂਗੇ, ਜਾਂ ਤਾਂ ਤੁਸੀਂ ਇਹਨੂੰ ਪਿਆ ਰਹਿਣ ਦਿਓ ਜੇ ਤੁਹਾਡੇ ਕੋਲ ਟਾਈਮ ਹੈਗਾ ਵਾ, ਤੇ ਤੁਸੀਂ ਇਹਨੂੰ ਬਿਲਕੁਲ ਠੰਡਾ ਹੋ ਲੈਣ ਦਿਓ। ਇਹ ਤੁਸੀਂ ਵੇਖ ਸਕਦੇ ਹੋ ਜੀ ਆਪਣਾ ਲਿਕੁਇਡ ਕਿੰਨਾ ਗਾੜਾ ਬਣ ਕੇ ਤਿਆਰ ਹੋ ਗਿਆ ਵਾ। ਤੇ ਇਹਨੂੰ ਹੁਣ ਆਪਾਂ, ਇਹ ਮੇਰਾ ਅੱਧਾ ਲੀਟਰ ਬਣਿਆ ਲਿਕੁਇਡ ਤੇ ਦਸ ਲੀਟਰ ਦਾ ਮੇਰਾ ਪੰਪ ਵਾ। ਇਹਦੇ ਵਿੱਚ ਮੈਂ ਅੰਦਾਜ਼ੇ ਦੇ ਨਾਲ ਜਿਹੜਾ ਸੌ ਐਮ ਐਲ ਪਾ ਲੂੰਗੀ। ਜ਼ਿਆਦਾ ਮਾਤਰਾ ਨਹੀਂ ਪਾਣੀ ਇਹਦੀ, ਨਹੀਂ ਤਾਂ ਫਿਰ ਪੱਤੇ ਜਿਹੜੇ, ਕਿਉਂਕਿ ਆਪਣੇ ਜ਼ਿਆਦਾ ਹਜੇ ਹੁੰਦੇ ਆ ਜਿੱਦਾਂ, ਕਿਉਂਕਿ ਪੱਤੇ ਆਪਣੇ ਨਾ ਹਜੇ ਬੂਟਿਆਂ ਦੇ ਛੋਟੇ ਆ, ਮਤਲਬ ਕਿ ਮਹੀਨੇ ਕੁ ਦੇ ਵੀ ਨਹੀਂ ਹਲੇ ਆਪਣੀਆਂ ਸਬਜ਼ੀਆਂ ਹੋਈਆਂ ਪੱਤੇ ਵਾਲੀਆਂ। ਉਹਨਾਂ ਵਾਸਤੇ ਮੈਂ ਇਹ ਸਪੈਸ਼ਲ ਬਣਾਇਆ ਵਾ, ਉਹਨਾਂ ਦੇ ਵਾਸਤੇ ਮੈਂ ਸਪਰੇਅ ਕਰਨੀ ਆ ਇਹ, ਕਿਉਂਕਿ ਇੱਕ ਤਾਂ ਇਹ ਔਰਗੈਨਿਕ ਆ, ਇੱਕ ਇਹਦੇ ਵਿੱਚ ਬਹੁਤ ਸਾਰਾ ਜਿਹੜਾ ਨਿਊਟ੍ਰੀਸ਼ਨ ਆਪਾਂ ਨੂੰ ਉਹ ਵੀ ਮਿਲ ਜਾਣਾ ਵਾ, ਠੀਕ ਆ ਜੀ। ਜੇ ਆਪਾਂ ਨਿੰਮ ਦੀ ਗੱਲ ਕਰੀਏ ਤੇ ਨਿੰਮ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਵੀ ਇੱਕ ਇੱਕ ਚੰਗਾ ਫੰਗੀਸਾਈਡ ਵੀ ਹੁੰਦਾ, ਕੀਟਨਾਸ਼ਕ ਵੀ ਹੁੰਦਾ ਆ ਨਿੰਮ। ਮੈਂ ਨਾਲ ਦੀ ਨਾਲ ਤੁਹਾਨੂੰ ਬੂਟੇ ਵੀ ਦਿਖਾਉਂਦੀ ਆ ਤੇ ਨਾਲ ਦੀ ਨਾਲ ਆਪਾਂ ਜਿਹੜੀ ਗੱਲ ਕਰਦੇ ਆ, ਇੱਕ ਚੰਗਾ ਕੀਟਨਾਸ਼ਕ, ਇੱਕ ਚੰਗਾ ਜਿਹੜਾ ਫੰਗੀਸਾਈਡ ਵੀ ਹੁੰਦਾ ਆ ਨਿੰਮ। ਹੁਣ ਆਪਾਂ ਗੱਲ ਕਰਦੇ ਹਾਂ ਜੀ, ਆਪਾਂ ਤਿੰਨੇ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਪਾਈਆਂ ਵਾ, ਉਹਨਾਂ ਦੇ ਵਿੱਚ ਕਿਹੜਾ ਕਿਹੜਾ ਜਿਹੜਾ ਨਿਊਟ੍ਰੀਸ਼ਨ ਹੁੰਦਾ ਤੇ ਕੀ ਕੀ ਫਾਇਦੇ ਆਪਾਂ ਨੂੰ ਉਹਦੇ ਨਾਲ ਮਿਲਣੇ ਆਪਣੇ ਬੂਟਿਆਂ ਨੂੰ, ਉਹ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਸਾਂਝਾ ਕਰਦੇ ਹਾਂ ਤਾਂ ਕਿ ਤੁਹਾਨੂੰ ਵੀ ਵਿਸ਼ਵਾਸ ਹੋ ਸਕੇ ਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਇਹੋ ਜਿਹੀਆਂ ਜਿਹੜੀਆਂ ਔਰਗੈਨਿਕ ਚੀਜ਼ਾਂ ਵਾ ਉਹਨਾਂ ਦੀ ਵਰਤੋਂ ਕਰ ਸਕੋ, ਠੀਕ ਆ ਜੀ। ਵੈਸੇ ਆਪਾਂ ਨੂੰ ਦੇਖਣ ਨੂੰ ਇੱਦਾਂ ਲੱਗਦਾ ਹੁੰਦਾ ਵੀ ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੁੰਦਾ, ਪਰ ਮੈਂ ਕੋਈ ਵੀ ਇਹੋ ਜਿਹੀ ਵੀਡੀਓ ਨਹੀਂ ਪਾਉਂਦੀ ਜਿਹਦੇ ਨਾਲ ਮੇਰਾ ਵੀ ਟਾਈਮ ਖਰਾਬ ਹੋਵੇ ਤੇ ਤੁਹਾਡਾ ਸਾਰਿਆਂ ਦਾ ਵੀ ਟਾਈਮ ਖਰਾਬ ਹੋਵੇ, ਠੀਕ ਆ ਜੀ। ਕਿਉਂਕਿ ਮੈਂ ਬਿਲਕੁਲ ਜ਼ੀਰੋ ਪਰਸੈਂਟ ਕੈਮੀਕਲ ਵਰਤਦੀ ਹਾਂ, ਇਸ ਕਰਕੇ ਮੈਨੂੰ ਇਹ ਸਾਰੀਆਂ ਚੀਜ਼ਾਂ ਮੇਰੀ ਮਜਬੂਰੀ ਕਹਿ ਲਓ ਤੁਸੀਂ ਜਾਂ ਮਤਲਬ ਕਿ ਮੈਂ ਇਹ ਔਰਗੈਨਿਕ ਹੀ ਵਰਤਦੀ ਹਾਂ। ਤੇ ਪਹਿਲਾਂ ਆਪਾਂ ਸੁਹਾਂਜਣੇ ਬਾਰੇ ਗੱਲ ਕਰਦੇ ਹਾਂ, ਫਿਰ ਇੱਕ ਬਾਈ ਇੱਕ ਆਪਾਂ ਜਿਹੜੀਆਂ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਦੱਸਾਂਗੇ, ਠੀਕ ਹੈ ਜੀ। ਸੁਹਾਂਜਣੇ ਦੇ ਵਿੱਚ ਜਿੱਦਾਂ ਆਪਾਂ ਨੂੰ ਮਨੁੱਖੀ ਸਰੀਰ ਨੂੰ ਸਾਰੇ ਪ੍ਰੋਟੀਨ ਚਾਹੀਦੇ ਹੁੰਦੇ, ਇੱਦਾਂ ਹੀ ਇਹਨਾਂ ਬੂਟਿਆਂ ਨੂੰ ਵੀ ਸਾਰੇ ਜਿਹੜੇ ਆ ਨਿਊਟ੍ਰੀਸ਼ਨ ਉਹ ਆਪਣੇ ਵਾਲੇ ਸੇਮ ਹੀ ਲਗਭਗ ਚਾਹੀਦੇ ਹੁੰਦੇ ਆ, ਠੀਕ ਹੈ ਜੀ। ਇਹ 'ਚ ਪ੍ਰੋਟੀਨ ਜਿਹੜਾ ਕਾਫੀ ਮਾਤਰਾ 'ਚ ਹੁੰਦਾ ਸੁਹਾਂਜਣੇ ਦੇ ਵਿੱਚ, ਕਾਰਬੋਹਾਈਡਰੇਟ, ਤੇ ਇੱਕ ਬੂਟੇ ਨੂੰ ਜਿਹੜਾ ਮੋਟੇ ਹੋਣ ਦੇ ਵਿੱਚ, ਮਤਲਬ ਬੂਟਾ ਵੈਸੇ ਤਾਂ ਮੋਟਾ ਨਹੀਂ ਉਹਨੇ ਹੋਣਾ ਆਪਣੇ ਵਾਂਗੂ, ਲੇਕਿਨ ਉਹਦੀ ਜਿਹੜੀ ਮੇਨ ਸਟੈਮ ਹੁੰਦੀ ਹੈ ਨਾ, ਉਹਨੂੰ ਇਹ ਮਜ਼ਬੂਤ ਕਰਦਾ ਵਾ, ਠੀਕ ਆ ਜੀ। ਫਾਈਬਰ, ਕੈਲਸ਼ੀਅਮ ਦੀ ਵੀ ਕਾਫੀ ਜਿਹੜੀ ਮਾਤਰਾ ਇਹਦੇ ਵਿੱਚ ਹੁੰਦੀ ਹੈ, ਮੈਗਨੀਸ਼ੀਅਮ, ਪੋਟਾਸ਼ੀਅਮ ਤੇ ਇਹ ਜਿਹੜਾ ਇਹਦੇ ਵਿੱਚ ਉਹ ਵੀ ਇੱਕ ਚੰਗੀ ਮਾਤਰਾ ਦੇ ਵਿੱਚ ਹੁੰਦਾ ਆ। ਤੇ ਵਿਟਾਮਿਨਾਂ ਦੀ ਤਾਂ ਕੋਈ ਗਿਣਤੀ ਨਹੀਂ ਹੈਗੀ ਆ, ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਹਦੇ ਵਿੱਚ ਬਹੁਤ ਜਿਹੜਾ ਚੰਗੀ ਮਾਤਰਾ ਦੇ ਵਿੱਚ ਹੁੰਦਾ ਵਾ।
ਠੀਕ ਆ ਜੀ। ਤੇ ਬੂਟੇ ਦੀ ਰੋਗ ਪ੍ਰਤੀਰੋਧਕ ਸ਼ਕਤੀ ਜਿਹੜੀ ਆ ਉਹਨੂੰ ਵੀ ਇਹ ਵਧਾਉਂਦਾ ਵਾ, ਯਾਨੀ ਕਿ ਜਿਹੜੀ ਬੂਟਿਆਂ ਦੀ ਉਮਰ ਹੁੰਦੀ ਆ ਉਹਨੂੰ ਇਹ ਵਧਾ ਵਧਾਉਣ ਦੇ ਵਿੱਚ ਮਦਦ ਕਰਦਾ ਵਾ। ਤੇ ਰੋਗ ਪ੍ਰਤੀਰੋਧਕ ਜਿਹੜੀ ਸ਼ਕਤੀ ਹੁੰਦੀ ਆ ਬੂਟੇ ਦੀ ਉਹ ਵਧਾਉਂਦਾ ਵਾ, ਤਾਂ ਤਾਂ ਹੀ ਜਿਹੜਾ ਬੂਟਾ ਫਿਰ ਆਪਣਾ ਜ਼ਿਆਦਾ ਮਜ਼ਬੂਤ ਬਣਦਾ ਆ ਤੇ ਇੱਕ ਲੰਮਾ ਤੇ ਚੰਗਾ ਜਿਹੜਾ ਜੀਵਨ ਆ ਇਹ ਵੀ ਜਿਉਂਦਾ ਵਾ ਆਪਣੇ ਵਾਂਗੂ ਹੀ। ਸੇਮ ਆਪਣੇ ਵਾਲੀਆਂ ਗੱਲਾਂ ਲਾ ਲਓ ਤੁਸੀਂ। ਠੀਕ ਆ ਜੀ। ਤੇ ਹੁਣ ਆਪਾਂ ਆ ਜਾਂਦੇ ਆ ਜੀ ਦੂਸਰੀ ਮੇਨ ਆਪਾਂ ਪਾਈ ਸੀਗੀ ਨਿੰਮ। ਹੁਣ ਆਉਂਦੇ ਆ ਜੀ ਆਪਾਂ ਨਿੰਮ ਤੇ। ਠੀਕ ਆ ਜੀ। ਨਿੰਮ ਇੱਕ ਔਰਗੈਨਿਕ ਹੋਣ ਦੇ ਨਾਲ ਨਾਲ ਇੱਕ ਚੰਗਾ ਕੀਟਨਾਸ਼ਕ, ਇੱਕ ਚੰਗਾ ਫੰਗੀਸਾਈਡ ਵੀ ਆ ਤੇ ਇੱਕ ਤਾਕਤ ਦਾ ਵੀ ਜਿਹੜਾ ਚੰਗਾ ਜਿਹੜਾ ਸਰੋਤ ਹੈਗਾ ਆ। ਕਿਸੇ ਵੀ ਤਰ੍ਹਾਂ ਦੀ ਇਹ ਫੰਗਸ ਨਹੀਂ ਬੂਟਿਆਂ ਨੂੰ ਲੱਗਣ ਦਿੰਦਾ। ਤੇ ਕੀਟਨਾਸ਼ਕ ਤਾਂ ਤੁਸੀਂ ਸਾਰੇ ਪਤਾ ਹੀ ਹੋ, ਤੁਹਾਨੂੰ ਪਤਾ ਹੀ ਹੋਣਾ, ਕਿਉਂਕਿ ਆਪਾਂ ਜ਼ਿਆਦਾਤਰ ਇਹਦਾ ਜਿਹੜਾ ਤੇਲ ਆ ਉਹਦੀ ਵੀ ਆਪਾਂ ਵਰਤੋਂ ਕਰਦੇ ਹਾਂ। ਤੇਲ ਆਮ ਹੀ ਆਪਾਂ ਨੂੰ ਜਿਹੜਾ ਵਾ ਮਿਲ ਜਾਂਦਾ। ਜੇ ਤੁਹਾਨੂੰ ਨਿੰਮ ਨਹੀਂ ਮਿਲਦੀ ਤਾਂ ਤੁਸੀਂ ਜਿਹੜਾ ਇਹਦਾ ਤੇਲ ਆ ਉਹ ਵੀ ਵਰਤ ਸਕਦੇ ਹੋ। ਠੀਕ ਆ ਜੀ। ਤੇ ਪਿਆਜ਼ ਦੇ ਆਪਾਂ ਜੇ ਗੱਲ ਕਰੀਏ, ਪਿਆਜ਼ ਦਾ ਜਿਹੜਾ ਆਪਾਂ ਛਿਲਕਾ ਇਹਦੇ ਵਿੱਚ ਪਾਇਆ ਵਾ ਉਹਦੇ ਵਿੱਚ ਵੀ ਕਾਫੀ ਸਾਰੇ ਜਿਹੜੇ ਪ੍ਰੋਟੀਨ ਹੁੰਦੇ ਆ, ਨਾਈਟ੍ਰੋਜਨ, ਪੋਟਾਸ਼ੀਅਮ ਵੀ ਜਿਹੜਾ ਚੰਗੀ ਮਾਤਰਾ ਦੇ ਵਿੱਚ ਹੁੰਦਾ ਤੇ ਇੱਕ ਕੁਦਰਤੀ ਤੌਰ ਤੇ ਜਿਹੜੀ ਉਹਦੇ ਵਿੱਚ ਸਲਫਰ ਹੁੰਦੀ ਆ ਜੀ। ਵੈਸੇ ਸਲਫਰ ਇੱਕ ਕੈਮੀਕਲ ਵੀ ਆਉਂਦਾ ਵਾ, ਆਮ ਆਪਾਂ ਜਦੋਂ ਕੈਮੀਕਲ ਪਾਉਂਦੇ ਹਾਂ ਤੇ ਫਿਰ ਆਪਾਂ ਸਲਫਰ ਉਹਦੀ ਵਰਤੋਂ ਕਰਦੇ ਹਾਂ, ਲੇਕਿਨ ਇਹਦੇ ਵਿੱਚ ਇੱਕ ਕੁਦਰਤੀ ਤੌਰ ਤੇ ਜਿਹੜਾ ਸਲਫਰ ਹੁੰਦਾ ਪਿਆਜ਼ ਦੇ ਛਿਲਕਿਆਂ ਦੇ ਵਿੱਚ। ਤੇ ਹੁਣ ਆਪਾਂ ਸਭ ਆਹ ਸਾਰਾ ਤੁਹਾਨੂੰ ਦੱਸ ਦਿੱਤਾ ਜਿੰਨਾ ਕੁ ਮੈਨੂੰ ਪਤਾ ਸੀਗਾ ਮੈਂ ਇਹਦੀ ਵਰਤੋਂ ਕਿਉਂ ਕਰਦੀ ਹਾਂ। ਇਹਨਾਂ ਸਾਰੀਆਂ ਚੀਜ਼ਾਂ ਦੀ ਪੂਰਤੀ ਵਾਸਤੇ ਮੈਂ ਜ਼ਿਆਦਾਤਰ ਇਹਨਾਂ ਚੀਜ਼ਾਂ ਤਿੰਨਾਂ ਚੀਜ਼ਾਂ ਦੀ ਵਰਤੋਂ ਕਰਦੀ ਹਾਂ। ਤੇ ਹੁਣ ਆਪਾਂ ਤੁਹਾਨੂੰ ਇਹਨੂੰ ਜਿਹੜਾ ਸਪਰੇਅ ਕਰਨ ਦਾ ਤਰੀਕਾ ਵਾ ਉਹ ਵੀ ਤੁਹਾਡੇ ਨਾਲ ਸ਼ੇਅਰ ਕਰ ਦਿੰਨੇ ਆ। ਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਇਹੋ ਜਿਹੀਆਂ ਜਿਹੜੀਆਂ ਦੇਸੀ ਚੀਜ਼ਾਂ ਆ ਉਹਨਾਂ ਨੂੰ ਜ਼ਰੂਰ ਵਰਤੋ ਤੇ ਆਪਣੀਆਂ ਜਿਹੜੀਆਂ ਔਰਗੈਨਿਕ ਸਬਜ਼ੀਆਂ ਵਾ ਘਰ ਦੇ ਵਿੱਚ ਜ਼ਰੂਰ ਲਗਾਓ। ਠੀਕ ਆ ਜੀ। ਆਹ ਮੇਰੀ ਪਨੀਰੀ ਤਿਆਰ ਹੋ ਗਈ ਆ ਤੇ ਹੁਣ ਮੈਂ ਇਹਨੂੰ ਬਸ ਇਹ ਤੋਂ ਬਾਅਦ ਸਪਰੇਅ ਕਰਨ ਤੋਂ ਬਾਅਦ ਮੈਂ ਇਹਨੂੰ ਲਗਾਉਣਾ ਵਾ। ਤੇ ਇਹਨੂੰ ਮੈਂ ਹੁਣ ਪਹਿਲਾਂ ਸਭ ਤੋਂ ਪਹਿਲਾਂ ਨਾ ਇਹਨੂੰ ਸਪਰੇਅ ਕਰ ਲਵਾਂ, ਕਿਉਂਕਿ ਜਦੋਂ ਆਪਾਂ ਇਹਨੂੰ ਪੱਟਣਾ ਨਾ ਫਿਰ ਇਹਨੂੰ ਕਈ ਤਰ੍ਹਾਂ ਕਈ ਵਾਰੀ ਫੰਗਸ ਲੱਗ ਜਾਂਦੀ ਹੁੰਦੀ ਆ। ਤੇ ਹੁਣ ਪਹਿਲਾਂ ਮੈਂ ਇਹਨੂੰ ਥੋੜ੍ਹੀ ਜਿਹੀ ਸਪਰੇਅ ਕਰਕੇ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਆਹ ਕੇ ਲਾਉਂਗੀ। ਤੇ ਇੱਕ ਮੈਂ ਮੁੱਢ ਵਿੱਚ ਵੀ ਇਹਦੇ ਥੋੜ੍ਹੀ ਜਿਹੀ ਨੂੰ ਕੋਈ ਫੰਗੀ। ਹੁਣ ਲੱਗੀ ਆ ਜੀ ਮੈਂ ਸਪਰੇਅ ਕਰਨ, ਤੇ ਇਸੇ ਤਰ੍ਹਾਂ ਹੀ ਬਸ ਮੈਂ ਸਾਰੇ ਬੂਟਿਆਂ ਨੂੰ ਚੰਗੀ ਤਰ੍ਹਾਂ ਨਵਾ ਦੂੰਗੀ ਤਾਂ ਕਿ ਇਹਨਾਂ ਦੇ ਮੁੱਢਾਂ ਦੇ ਵਿੱਚ ਵੀ ਜਿਹੜੀ ਥੋੜ੍ਹੀ ਥੋੜ੍ਹੀ ਸਪਰੇਅ ਆ ਉਹ ਚਲੀ ਜਾਵੇ, ਤਾਂ ਕਿ ਇਹਨਾਂ ਦੇ ਮੁੱਢਾਂ 'ਚ ਵੀ ਫੰਗਸ ਨਾ ਲੱਗੇ ਤੇ ਉੱਪਰ ਵੀ ਫੰਗਸ ਨਾ ਲੱਗੇ। ਮੈਂ ਵੀਡੀਓ ਵੀ ਆਪ ਬਣਾ ਰਹੀ ਹਾਂ ਨਾ, ਤਾਂ ਮੈਂ ਸਪਰੇਅ ਵੀ ਆਪ ਹੀ ਕਰ ਰਹੀ ਹਾਂ, ਇਸ ਕਰਕੇ ਨਾ ਇਹਦੇ ਵਿੱਚ ਪੰਪ 'ਚ ਥੋੜ੍ਹੀ ਹਵਾ ਚੰਗੀ ਤਰ੍ਹਾਂ ਨਹੀਂ ਭਰ ਹੋ ਰਹੀ। ਆਹ ਦੇਖੋ, ਜਦੋਂ ਆਪਾਂ ਸਪਰੇਅ ਕਰਦੇ ਹਾਂ ਨਾ ਤੇ ਉਹ ਥੋੜ੍ਹਾ ਜਿਹਾ ਜਿੱਦਾਂ ਤੇਲਾ ਉੱਡਦਾ, ਚਿੱਟਾ ਚਿੱਟਾ ਦਿਸਦਾ ਉੱਦਾਂ ਹੀ। ਜੇ ਹੋ ਸਕੇ ਤੇ ਇਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਜਿਹੜਾ ਨਾ ਸ਼ੈਂਪੂ ਹੁੰਦਾ ਆਮ ਆਪਾਂ ਨਹਾਉਣ ਵਾਸਤੇ ਵਰਤਦੇ ਹਾਂ, ਉਹਦੀ ਜਿਹੜੀ ਅੱਧੀ ਪੁੜੀ ਹੁੰਦੀ ਆ ਇੱਕ ਦੋ ਰੁਪਏ ਵਾਲੀ, ਉਹ ਤੁਸੀਂ ਦਸ ਲੀਟਰ ਦੇ ਵਿੱਚ ਪਾ ਲਓ। ਉਹਦੇ ਨਾਲ ਕੀ ਹੋਊਗਾ ਕਿ ਆਪਣੇ ਪੱਤਿਆਂ ਦੇ ਉੱਤੇ ਚੰਗੀ ਤਰ੍ਹਾਂ ਜਿਹੜਾ ਪਾਣੀ ਆ ਨਾ ਉੱਤੇ ਚੰਗੀ ਤਰ੍ਹਾਂ ਉਹ ਲੱਗ ਜਾਂਦਾ ਵਾ। ਤੇ ਇੱਕ ਉਹ ਚੰਗਾ ਇੱਕ ਕੀਟਨਾਸ਼ਕ ਵੀ ਹੁੰਦਾ ਆ ਸ਼ੈਂਪੂ, ਤੇ ਉਹਦੀ ਮਾਤਰਾ ਥੋੜ੍ਹੀ ਜਿਹੀ ਤੁਸੀਂ ਵਰਤ ਸਕਦੇ ਹੋ।
ਠੀਕ ਆ ਜੀ, ਇਹ ਸੀ ਅੱਜ ਦੀ ਆਪਣੀ ਵੀਡੀਓ। ਉਮੀਦ ਕਰਦੀ ਹਾਂ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇਕਰ ਮੇਰੀ ਵੀਡੀਓ, ਮੇਰੀ ਨੌਲੇਜ ਤੁਹਾਨੂੰ ਚੰਗੀ ਲੱਗਦੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਆਪਣੀਆਂ ਗਾਂਹ ਦੋਸਤਾਂ ਮਿੱਤਰਾਂ 'ਚ ਸ਼ੇਅਰ ਕਰੋ ਵੀਡੀਓ ਨੂੰ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।